ਫਗਵਾੜਾ ਨਜ਼ਦੀਕ ਉੱਚਾ ਪਿੰਡ ਵਿਖੇ ਦੋ ਧਿਰਾਂ ਵਿਚਕਾਰ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਇੱਕ ਧਿਰ ਦੀ ਮਹਿਲਾ ਸੰਤੋਸ਼ ਨੇ ਦੱਸਿਆ ਕਿ ਉਹਨਾਂ ਦੇ ਗੁਆਂਢ ਵਿੱਚ ਰਹਿੰਦੇ ਇੱਕ ਵਿਅਕਤੀ ਨੇ ਲਾਗਡਾਟ ਦੇ ਚੱਲਦਿਆਂ ਉਹਨਾਂ ਸਮੇਤ ਉਹਨਾਂ ਦੇ ਬੱਚਿਆਂ ਅਤੇ ਹੋਰ ਮਹਿਲਾਵਾਂ ਨਾਲ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਹੈ। ਉਹਨਾਂ ਦੋਸ਼ ਲਗਾਇਆ ਕਿ ਉਕਤ ਵਿਅਕਤੀ ਪਹਿਲਾਂ ਵੀ ਉਹਨਾਂ ਨਾਲ ਬਿਨਾਂ ਕਿਸੇ ਕਾਰਨ ਲੜਾਈ ਝਗੜਾ ਕਰਦਾ ਰਹਿੰਦਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਾਡੇ ਗੁਆਂਢੀਆਂ ਨੇ ਲੜਾਈ ਕੀਤੀ, ਕੱਲ੍ਹ ਵੀ ਕੀਤੀ। ਕੱਲ੍ਹ ਸਾਡੇ ਨਿਆਣਿਆਂ ਨੂੰ ਕੁੱਟਣ ਪੈਂਦੇ ਸੀਗੇ। ਕੱਲ੍ਹ ਅਸੀਂ ਸਾਰੀ ਰਾਤ ਯਾਨੀ ਕਿ ਕੁੰਡਾ ਲਾ ਕੇ ਰੱਖਿਆ। ਸਾਡੇ ਜਾ ਕੇ ਗੇਟ ਦੇਖ ਲਓ, ਗੇਟਾਂ ਵਿੱਚ ਬਰਛੇ ਮਾਰੇ ਹੋਏ ਆ, ਨਿਸ਼ਾਨ ਪਏ ਹੋਏ ਆ। ਕਹਿੰਦਾ ਸੀ ਬਾਹਰ ਕੱਢੋ, ਮੈਂ ਮਾਰਨੇ ਆ, ਇਹ ਵੱਢਣੇ ਆ ਨਿਆਣੇ। ਕਹਿੰਦਾ ਮੈਂ ਭਾਵੇਂ ਜੇਲ੍ਹ ਚਲ ਜਾਵਾਂ, ਮੈਨੂੰ ਜਾਣ, ਮੈਨੂੰ ਕੋਈ ਪਰਵਾਹ ਨਹੀਂ ਹੈ। ਅੱਜ ਆਪ ਮਗਰ ਹੁਣ ਵੱਢ ਹੋ ਕੇ ਆਪਣਾ ਸਿਰ ਸੂਰ ਪਾੜ ਕੇ ਮਗਰ ਸਾਡੇ ਆਇਆ ਆ, ਸਾਨੂੰ ਕੁੱਟ ਮਾਰ ਕੇ। ਸਾਡੇ ਦੋ ਬੱਚੇ ਆ, ਲੱਭਾ ਹੈ ਉਹਦਾ ਨਾਂ।
ਕੌਣ ਹੈ ਉਹ?
ਸਾਡੇ ਦੋ ਬੱਚੇ ਆ, ਦੇਖ ਲਓ ਭਾਵੇਂ ਇੱਥੇ ਹੀ ਆਏ ਹੋਆ ਸਾਡੇ ਨਾਲ। ਉਹਨਾਂ ਦੇ ਵੀ ਦੰਦੀਆਂ ਵੱਢੀਆਂ ਆ, ਬੁਰਾ ਹਾਲ ਉਹਨਾਂ ਦਾ ਵੀ ਕੀਤਾ ਆ। ਡਾਂਗ ਮਾਰੀ ਉਹ ਮੇਰੇ ਮੁੰਡੇ ਦੇ ਇੱਥੇ ਖੂਨ ਨਿਕਲਦਾ ਆ, ਉਹਨੂੰ ਵੀ ਲੈ ਕੇ ਆਏ ਆ।
ਕਿੰਨੇ ਲੋਕ ਜ਼ਖਮੀ ਹੈ ਤੁਸੀਂ?
ਅਸੀਂ ਹੈਗੇ ਚਾਰ।
ਤੇ ਕੀ ਇਹ ਲੜਾਈ ਝਗੜੇ ਜਿਹੜਾ ਕੱਲ ਹੋਇਆ, ਤੁਸੀਂ ਸ਼ਿਕਾਇਤ ਦਿੱਤੀ ਹੋਈ ਹੈ ਇਹਦੀ?
ਹਾਂਜੀ।
ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਆ?
ਉਹਦਾ ਫੈਸਲਾ ਸਵੇਰ ਨੂੰ ਹੋਣਾ ਸੀਗਾ। ਅੱਜ ਫੇਰ ਸ਼ਰਾਬਾਂ ਪੀ ਕੇ ਸਾਨੂੰ ਨਿਆਣੇ ਸਾਡੇ ਨਿਕਲੇ ਬਾਹਰ ਘੁੰਮਣ ਫਿਰਨ ਚੱਲੇ ਆ ਤੇ ਪਹਿਲਾਂ ਸਾਡੇ ਨਿਆਣਿਆਂ ਨੂੰ ਬੈਟ ਦਿਖਾਇਆ ਤਾਂ ਨਿਆਣੇ ਸਾਡੇ ਕਹਿੰਦੇ ਅਸੀਂ ਤੈਨੂੰ ਕੁਛ ਕਿਹਾ, ਤੂੰ ਸਾਨੂੰ ਬੈਟ ਦਿਖਾਉਣਾ, ਫੇਟਾਂ ਮਾਰਨ ਲੱਗ ਪਿਆ ਕੋਠੇ ਤੋਂ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਜਦੋਂ ਵੀ ਸਾਡੇ ਬੱਚੇ ਲੰਘਦੇ ਆ, ਇਹ ਆਹੀ ਕੁਛ ਕਰਦੇ ਆ, ਕੁੱਟਮਾਰ ਕਰਦੇ ਆ। ਮੂਹਰੇ ਇਹੀ ਡਰਾਵੇ ਦਿੰਦੇ ਆ, ਕਹਿੰਦੇ ਇੱਕ ਅੱਧਾ ਮਾਰ ਕੇ ਅਸੀਂ ਥਾਣੇ ਜਾਣਾ, ਸਾਨੂੰ ਕੜੀ ਲੱਗ ਜੂਗੀ, ਲੱਗ ਜੂਗੀ, ਸਾਨੂੰ ਪਰਵਾਹ ਨਹੀਂ। ਬੇਬੀ ਇਹੀ ਗੱਲ ਕਹਿੰਦਾ, ਪੁੱਤ ਵੀ ਇਹੀ ਗੱਲ ਕਹਿੰਦਾ।
ਉਧਰ ਦੂਸਰੀ ਧਿਰ ਦੇ ਰਾਹੁਲ ਨੇ ਦੱਸਿਆ ਕਿ ਉਹ ਤੇ ਉਸ ਦੇ ਪਿਤਾ ਦੋਵੇਂ ਹੀ ਵਿਦੇਸ਼ ਤੋਂ ਆਏ ਨੇ ਤੇ ਉਹਨਾਂ ਦੇ ਗੁਆਂਢੀ ਬਿਨਾਂ ਕਿਸੇ ਰੰਜਿਸ਼ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ। ਉਹਨਾਂ ਦੋਸ਼ ਲਗਾਇਆ ਕਿ ਪਹਿਲੀ ਧਿਰ ਨੇ ਉਸ ਦੇ ਪਿਤਾ ਅਤੇ ਉਸ ਨਾਲ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਹੈ, ਜਿਸ ਬਾਬਤ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਿੱਤੀ ਹੈ। ਉਹਨਾਂ ਵੀ ਪੁਲਿਸ ਪ੍ਰਸ਼ਾਸਨ ਪਾਸੋਂ ਦੋਸ਼ੀਆਂ ਖਿਲਾਫ ਕਾਰਵਾਈ ਕਰ ਇਨਸਾਫ ਦੀ ਗੁਹਾਰ ਲਗਾਈ ਹੈ।
ਮਾਮਲਾ ਜੀ, ਸਾਡੇ ਗੁਆਂਢੀ ਸਾਨੂੰ ਟਿਕਣ ਨਹੀਂ ਦਿੰਦੇ, ਸਾਡੇ ਨਾਲ ਬਦਮਾਸ਼ੀ ਕਰਦੇ ਆ। ਉਹਨਾਂ ਦੇ ਨਿਆਣੇ ਆ ਅਤੇ ਉਹਨਾਂ ਦੇ ਮਾਂ ਪਿਓ ਉਹਨਾਂ ਦਾ ਸਾਥ ਦਿੰਦੇ ਆ। ਅਸੀਂ ਦੋ ਪੇ ਪੁੱਤ ਹਾਂ ਜੀ, ਅਸੀਂ ਬਾਹਰੋਂ ਆਏ ਹਾਂ ਅਤੇ ਸਾਨੂੰ ਦੁਬਾਰਾ ਇਹ ਇੱਥੇ ਰੋਕਣਾ ਚਾਹੁੰਦੇ ਆ। ਇਹਨਾਂ ਤੋਂ ਸਾਡੀ ਤਰੱਕੀ ਜਰੀ ਨਹੀਂ ਜਾਂਦੀ। ਸਾਡੇ ਨਾਲ ਰੰਜਿਸ਼ ਰੱਖਦੇ ਆ ਪਹਿਲਾਂ ਤੋਂ ਹੀ। ਸਾਡੇ ਨਾਲ ਮੇਰੇ ਨਾਲ ਪਹਿਲਾਂ ਵੀ ਇੱਕ ਸਾਲ ਪਹਿਲਾਂ ਵੀ ਇਹਨਾਂ ਦੀ ਲੜਾਈ ਹੋਈ ਅਤੇ ਅੱਜ ਵੀ ਅਸੀਂ ਕੋਠੇ 'ਤੇ ਬੈਠੇ ਸੀ, ਆਪਣੇ ਕੁਛ ਨਹੀਂ ਇਹਨਾਂ ਨੂੰ ਕਿਹਾ ਅਤੇ ਇਹਨਾਂ ਨੇ ਥੱਲੇ ਸਾਡੇ ਇੱਟਾਂ ਮਾਰੀਆਂ ਕੋਠੇ 'ਤੇ। ਆਹ ਦੇਖ ਲਓ, ਮੇਰੇ ਪਿਓ ਦਾ ਸਿਰ ਵੀ ਪਾੜਿਆ ਅਤੇ ਗੁੱਝੀਆਂ ਸੱਟਾਂ ਅੰਦਰ ਲੱਗੀਆਂ ਜੀ, ਦੇਖ ਲਓ। ਮਾਮਲਾ ਭਾਜੀ ਕੋਈ ਨਹੀਂ, ਰੰਜਿਸ਼ ਰੱਖਦੇ ਆ।
ਕੋਈ ਹੋਊਗਾ ਜੀ?
ਕੱਲ੍ਹ ਮੈਂ ਦੁੱਧ ਲੈ ਕੇ ਆ ਰਿਹਾ ਸੀ ਕੱਲ੍ਹ ਸ਼ਾਮੀ, ਇਹ ਮੂਹਰੇ ਆ ਗਿਆ ਮੇਰੇ, ਮੈਨੂੰ ਘੇਰਦੇ ਸੀਗੇ। ਮੈਂ ਉੱਥੋਂ ਵੀ ਬਚ ਕੇ ਮਸੀਂ ਨਿਕਲਾਂ ਅਤੇ ਘਰੇ ਆ ਕੇ ਵੀ ਮੈਨੂੰ ਕਹਿੰਦੇ ਕੀ ਗੱਲ ਹੈ ਤੈਨੂੰ। ਉਦੋਂ ਵੀ ਸਾਡੇ ਨਾਲ ਚੰਗੀ ਲੜਾਈ ਕੀਤੀ ਇਹਨਾਂ ਨੇ ਅਤੇ ਹੁਣ ਇਹਨਾਂ ਨੇ ਅਸੀਂ ਰਿਪੋਰਟ ਦਿੱਤੀ ਇੱਥੇ SSP office, ਇੱਥੇ ਰਿਪੋਰਟ ਦਿੱਤੀ ਇਹਨਾਂ ਦੇ ਖਿਲਾਫ ਅਤੇ ਪਰਚਾ ਸਾਡਾ ਹੋਇਆ ਅਤੇ ਇਸ ਤੋਂ ਬਾਅਦ ਵੀ ਇਹਨਾਂ ਨੇ ਅੱਜ ਲੜਾਈ ਕੀਤੀ ਸਾਡੇ ਨਾਲ। ਸਵੇਰੇ ਪੁਲਿਸ ਆਈ ਸੀ ਸਾਡੇ ਅਤੇ ਇਹਨਾਂ ਨੇ ਅਸੀਂ ਵੀ ਇਹਨਾਂ ਦੇ ਪਰਚਾ ਕਰਾਇਆ ਹੈ।
ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਇਨਸਾਫ ਮੰਗ ਕਰਦੇ ਆ ਜੀ। ਆਹ ਗਰੀਬ ਤੇ ਧੱਕਾ ਹੋ ਰਿਹਾ, ਤੁਸੀਂ ਆਪ ਦੇਖੋ ਸਰ। ਅਸੀਂ ਮਾਰਨ ਵਾਲੇ ਆ। ਮੇਰੇ ਵੀ ਸਰ ਦੇਖ ਲਓ ਤੁਸੀਂ, ਸੱਟਾਂ ਮੇਰੇ ਵੀ ਲੱਗੀਆਂ, ਮੇਰੇ ਪੈਰ ਛਿੱਲੇ ਪਏ ਆ। 6-7 ਜਣੇ ਹੈਗੇ ਆ, 6-7 ਨੇ ਇਹਨਾਂ ਦੀਆਂ ਤੀਵੀਆਂ ਹੋ ਗਈਆਂ ਭਾਈ, ਸਾਰਿਆਂ ਨੇ ਸਾਨੂੰ ਕੁੱਟਿਆ ਯਾਰ। ਕੀ ਕਰੀਏ ਭਾਜੀ ਅਸੀਂ ਯਾਰ?
ਇਨਸਾਫ ਦੀ ਮੰਗ ਕਰਦੇ ਹਾਂ ਯਾਰ ਭਾਈ, ਪਲੀਜ਼ ਇਨਸਾਫ ਦਿਓ ਸਾਨੂੰ।
ਸਾਡੇ ਕੋਲ ਤਿੰਨ ਉੱਚਾ ਪਿੰਡ ਤੋਂ ਪੇਸ਼ੈਂਟ ਆਏ ਆ, ਲੜਾਈ ਝਗੜੇ ਦਾ ਕੇਸ ਆ ਤੇ ਤਿੰਨਾਂ ਦਾ ਪਰਚਾ ਕੱਟ ਕੇ ਉਹਨਾਂ ਨੂੰ ਇਲਾਜ ਲਈ ਰੱਖਿਆ ਗਿਆ ਹੈ।
ਤੇ ਕੀ ਦੂਜੀ ਪਾਰਟੀ ਵੀ ਆਈ ਹੈ ਕੋਈ?
ਦੂਜੀ ਪਾਰਟੀ ਆਈ ਹੈ, ਉਹਨਾਂ ਦਾ ਹਜੇ ਪਰਚਾ ਕੱਟਣਾ ਆ।
ਕਿੰਨੇ ਲੋਕ ਆ ਉਹ?
ਉਹ ਇੱਕ ਜਾਣੇ ਆ ਤੇ ਇਧਰੋਂ ਤਿੰਨ ਜਾਣੇ ਹੈਗੇ ਆ।
ਤੇ ਕੀ ਲੜਾਈ ਝਗੜੇ ਦੀ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ?
ਪੁਲਿਸ ਇਨਫੋਰਮੇਸ਼ਨ ਜਾ ਚੁੱਕੀ ਆ।